ਹੈ ਦਾ ਭਾਰਤ ਤੇ ਡੀਡੀ ਸਮਾਚਾਰ ਤੇ ਮੈਂ ਦਲਜੀਤ ਅਜਨੋਆ। ਦੋਸਤੋ, ਪੰਜਾਬ ਸਰਕਾਰ ਵੱਲੋਂ ਸਮੇਂ-ਸਮੇਂ ਤੇ ਹਰ ਵਾਰ ਐਫਰਟਸ ਕੀਤੀ ਜਾਂਦੀ ਹੈ ਤਾਂ ਕਿ ਪੰਜਾਬ ਦੀ ਨੌਜਵਾਨੀ ਜਿਹੜੀ ਆ, ਪਿਛਲੇ ਕੁਝ ਸਮੇਂ ਤੋਂ ਜਿਹੜਾ ਕਹਿੰਦੇ ਸੀ ਛੇਵਾਂ ਦਰਿਆ ਨਸ਼ਿਆਂ ਦਾ ਵਗਦਾ, ਉਹਦੇ ਤੋਂ ਬਚਾਇਆ ਜਾਵੇ। ਸੋ ਇਸੇ ਤਰ੍ਹਾਂ ਹੁਣ ਮੌਜੂਦਾ ਪੰਜਾਬ ਸਰਕਾਰ ਵੱਲੋਂ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਸ਼ੁਰੂ ਕੀਤੀ, ਜਿਹਦੇ ਤਹਿਤ ਬਾਈ ਕਾਫੀ ਸਟ੍ਰਿਕਟਲੀ ਕੰਮ ਕੀਤਾ ਗਿਆ, ਜਿਹਦੇ ਵਿੱਚ ਕਾਫੀ ਸਕਸੈਸ ਵੀ ਹੋਈ ਸਰਕਾਰ। ਤੇ ਬੇਸ਼ੱਕ ਸਮੇਂ-ਸਮੇਂ ਤੇ ਸਰਕਾਰਾਂ ਵੱਲੋਂ ਖੇਡਾਂ ਵੀ ਜਿਹੜੀਆਂ ਕਰਵਾਈਆਂ ਜਾਂਦੀਆਂ, ਪੰਜਾਬ ਪੱਧਰ ਦੀਆਂ, ਡਿਸਟ੍ਰਿਕਟ ਲੈਵਲ ਦੀਆਂ ਜਾਂ ਬਲਾਕ ਲੈਵਲ ਦੀਆਂ ਕਰਵਾਈਆਂ। ਤੇ ਹੁਣ ਜਿਹੜੀਆਂ ਅੰਡਰ ਉੱਨੀ ਖੇਡਾਂ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰਵਾਈਆਂ ਗਈਆਂ, ਜਿਹੜੀਆਂ ਮਾਹਿਲਪੁਰ ਦੇ ਸਟੇਡੀਅਮ, ਸਕੂਲ ਸਟੇਡੀਅਮ ਵਿੱਚ ਸ਼ੁਰੂ ਹੋਈਆਂ, ਜਿਹਦੇ ਵਿੱਚ ਮੁੱਖ ਮਹਿਮਾਨ ਵਜੋਂ ਡਿਪਟੀ ਸਪੀਕਰ ਜੈ ਕਿਸ਼ਨ ਸਿੰਘ ਰੋੜੀ ਹੋਰਾਂ ਨੇ ਪਹੁੰਚਣਾ ਸੀਗਾ, ਪਰ ਉਹ ਆਪਣੀ ਸਿਆਸੀ ਮਸਰੂਫੀਅਤ ਦੇ ਕਾਰਨ ਨਹੀਂ ਪਹੁੰਚ ਸਕੇ ਤੇ ਉਹਨਾਂ ਦੇ ਆਪਣੇ ਰਿਪਰੈਜ਼ੈਂਟੇਟਿਵ ਦਵਿੰਦਰ ਸਿੰਘ ਸੈਰੀ ਹੋਰੀਂ, ਜਿਹੜੇ ਇੱਥੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਕੀਤਾ ਗਿਆ। ਤੇ ਇਸ ਮੌਕੇ ਵਿਸ਼ੇਸ਼ ਤੌਰ ਤੇ ਡੀਈਓ ਮੈਡਮ ਲਲਿਤਾ ਅਰੋੜਾ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨਾਲ ਅਸੀਂ ਗੱਲ ਕਰਦੇ ਹਾਂ ਇਹਨਾਂ ਖੇਡਾਂ ਬਾਰੇ, ਕੀ ਖੇਡਾਂ ਜੇ ਅੱਜ ਸ਼ੁਰੂ ਹੋਈਆਂ, ਇਹਦੇ ਵਿੱਚ ਕਿੰਨੀਆਂ ਟੀਮਸ ਨੇ, ਕਿੰਨਿਆਂ ਦਿਨ ਚੱਲਣੀ ਹੈ ਔਰ ਹੋਰ ਕਿਹੜੀਆਂ-ਕਿਹੜੀਆਂ ਖਿਡਾਰੀਆਂ ਸਹੂਲਤਾਂ ਤੇ ਪੰਜਾਬ ਸਰਕਾਰ ਵੱਲੋਂ ਹੋਰ ਕਿਹੜੇ-ਕਿਹੜੇ ਇਹੋ ਜਿਹੇ ਪ੍ਰੋਗਰਾਮ ਲਿਖੇ ਗਏ ਜਿਹੜੇ ਬੱਚਿਆਂ ਨੂੰ ਇਹ ਖੇਡਾਂ ਦੇ ਨਾਲ ਜੋੜੇ ਜਾਣ। ਸੋ ਮੈਡਮ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਡੀਡੀ ਸਮਾਚਾਰ।
ਨਮਸਕਾਰ ਸਰ।
ਤੇ ਮੈਮ, ਜਿਹੜੀਆਂ ਅੱਜ ਖੇਡਾਂ ਦੇ ਵਿੱਚ ਤੁਸੀਂ ਅੱਜ ਵਿਸ਼ੇਸ਼ ਮਹਿਮਾਨ ਵਜੋਂ ਤੁਸੀਂ ਪਹੁੰਚੇ ਹੋ ਇੱਥੇ, ਇਹ ਪਹੁੰਚ ਇਹਦੇ ਵਿੱਚ ਖੇਡਾਂ ਜਿਹੜੀਆਂ ਇਹ ਕਦੋਂ ਅੱਜ ਜਿਹੜੀਆਂ ਸ਼ੁਰੂ ਹੋਈਆਂ, ਕਿੰਨੇ ਦਿਨ ਚੱਲਣੀਆਂ, ਕਿੰਨੀਆਂ ਟੀਮਸ ਔਰ ਦਾ ਰਾਜ ਪੱਧਰੀ ਲੈਵਲ?
ਸਰ, ਅੱਜ ਜ਼ਿਲ੍ਹਾ ਹੁਸ਼ਿਆਰਪੁਰ ਲਈ ਬਹੁਤ ਹੀ ਖੁਸ਼ੀ ਦੀ ਗੱਲ ਹੈ, ਬੜਾ ਹੀ ਪ੍ਰਾਊਡ ਦਾ ਮੂਮੈਂਟ ਹੈ ਕਿ ਅੱਜ ਇੱਥੇ ਜਿਹੜੀਆਂ ਉਣੱਤਰਵੀਆਂ ਇੰਟਰ ਡਿਸਟ੍ਰਿਕਟ ਜਿਹੜੀਆਂ ਗੇਮਸ ਨੇ ਫੁੱਟਬਾਲ ਦੀਆਂ ਅੰਡਰ ਉੱਨੀ ਅੱਜ ਸ਼ੁਰੂ ਹੋਈਆਂ ਨੇਗੀਆਂ। ਸੋ ਵੱਖ-ਵੱਖ ਜ਼ਿਲ੍ਹਿਆਂ ਤੋਂ ਖਿਡਾਰੀ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦੇ ਕੋਚ ਸਾਹਿਬਾਨ ਪਹੁੰਚੇ ਨੇ। ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਸਾਰਿਆਂ ਦਾ ਤੁਹਾਡੇ ਕੈਮਰੇ ਦੇ ਮਾਧਿਅਮ ਤੋਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਆਖਦੀ ਹਾਂ, ਸਭ ਦਾ ਸਵਾਗਤ ਕਰਦੀ ਹਾਂ ਤੇ ਉਹਨਾਂ ਦਾ ਹਾਰਦਿਕ welcome ਕਰਦੀ ਹਾਂ।
ਹੁਸ਼ਿਆਰਪੁਰ ਦੀਆਂ ਛੇ ਅਕੈਡਮੀਜ਼ ਟੋਟਲ ਨੇ, ਨਾਲ ਬਾਕੀ ਪੂਰੇ ਜੇ ਪੰਜਾਬ ਭਰ ਦੇ ਵਿੱਚੋਂ ਵੱਖ-ਵੱਖ ਸਕੂਲਸ ਦੀਆਂ ਆਈਆਂ, ਕਿ ਜਿਹੜੀਆਂ ਇਹ ਕਿੰਨੇ ਦਿਨ ਗੇਮ ਚੱਲਣੀਆਂ?
ਸਰ, ਇਹਨਾਂ ਇਹ ਅੱਜ ਇਹਨਾਂ ਦੀ ਅੱਜ ਓਪਨਿੰਗ ਹੋਈ ਹੈ ਤੇ ਉੱਨੀ ਨੂੰ ਕਲੋਜ਼ਿੰਗ ਹੈ।
ਉੱਨੀ ਜੀ।
ਹਾਂਜੀ ਹਾਂਜੀ।
ਤੇ ਵੀ ਇਹ ਵੀ ਪਤਾ ਲੱਗਾ ਸੀਗਾ ਵੀ ਕਿਸੇ ਕਾਰਨ ਕਰਕੇ ਇਹ ਵੀਹ ਤੱਕ ਜਿਹੜੀਆਂ ਕੀਤੀਆਂ ਗਈਆਂ, ਕੋਈ ਇਹੋ ਜਿਹੀ ਤਾਂ ਨਹੀਂ ਕੋਈ ਸਰਕਾਰ ਵੱਲੋਂ ਕੋਈ ਪਲਾਨ ਕੀਤੀ ਹੋਵੇ?
ਨਹੀਂ ਸਰ, ਸਾਡੇ ਧਿਆਨ ਵਿੱਚ ਹਾਲੇ ਇੱਦਾਂ ਦੀ ਕੋਈ ਗੱਲ ਨਹੀਂ ਆਈ।
ਠੀਕ ਹੈ। ਇਹ ਮੈਮ, ਅਸੀਂ ਇਹ ਜਿਹੜੀਆਂ ਖੇਡਾਂ ਪੰਜਾਬ ਸਰਕਾਰ ਨੇ ਸਮੇਂ-ਸਮੇਂ ਤੇ ਜਿੱਥੇ ਖੇਡਾਂ ਦੇ ਨਾਲ ਤੁਸੀਂ ਡੀਈਓ ਡਿਸਟ੍ਰਿਕਟ ਨੂੰ ਹੁਸ਼ਿਆਰਪੁਰ ਨੂੰ ਰਿਪਰੈਜ਼ੈਂਟ ਕਰਦੇ ਹੋ, ਐਜੂਕੇਸ਼ਨ ਦੇ ਨਾਲ ਹੋਰ ਜਿਹੜਾ ਇਸ ਵੇਲੇ ਇਹ ਜਿਹੜਾ ਜਿਵੇਂ ਫਲੱਡਸ ਦਾ ਟਾਈਮ ਆ, ਇਹ ਬਹੁਤ ਸਾਰੀਆਂ ਜਿਹੜੀਆਂ ਤਰਾਸਦੀਆਂ ਵਿੱਚੋਂ ਭੁਗਤਦੇ ਹੋ, ਤੁਹਾਡੇ ਡਿਪਾਰਟਮੈਂਟ ਵੱਲੋਂ ਤੁਸੀਂ ਕਈ ਜਗ੍ਹਾ ਮਸਰੂਫੀਅਤ ਵੀ, ਤੁਸੀਂ ਵੱਖ-ਵੱਖ ਜਿਹੜੇ ਅਧਿਕਾਰੀਆਂ ਦੇ ਨਾਲ ਵੀ ਤੁਹਾਡਾ ਰਾਬਤਾ ਰਹਿੰਦਾ ਹੈ ਤੇ ਹੁਣ ਵੀ ਬੜੇ ਤੁਸੀਂ ਮਸਰੂਫ ਤੇ ਮਸਰੂਫੀਅਤ ਦੇ ਪਲਾਂ 'ਚ ਤੁਸੀਂ ਸਾਨੂੰ ਟਾਈਮ ਦਿੱਤਾ, ਤੇ ਇਹ ਜਿਹੜੇ ਫਲੱਡਸ ਨੂੰ ਲੈ ਕੇ ਇਹੋ ਜਿਹੇ ਸਕੂਲ ਵੱਲੋਂ ਜਾਂ ਤੁਹਾਡੇ ਵੱਲੋਂ ਸਰਕਾਰ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਪਲੈਨਿੰਗ ਕੀਤੀ ਗਈ ਹੈ?
ਹਾਂ ਸਰ, ਬਿਲਕੁਲ। ਸਾਡੇ ਲਈ ਸਾਡੇ ਜ਼ਿਲ੍ਹੇ ਦਾ ਇੱਕ ਇੱਕ ਬੱਚਾ ਇੰਪੋਰਟੈਂਟ ਹੈ, ਇੱਕ ਇੱਕ ਸਕੂਲ ਇੰਪੋਰਟੈਂਟ ਹੈ। ਅਸੀਂ ਹਰ ਇੱਕ ਬੱਚੇ ਲਈ, ਸਕੂਲ ਲਈ ਅਸੀਂ ਕੰਮ ਕਰ ਰਹੇ ਹਾਂ। ਹੁਣ ਇੱਕ ਤੋਂ ਸਾਡੇ ਫਲੱਡ ਨਾਲ ਜਿਹੜੇ ਪ੍ਰਭਾਵਿਤ ਸਕੂਲ ਸੀਗੇ, ਉਹਨਾਂ ਦਾ ਪ੍ਰਬੰਧ ਅਸੀਂ ਜਿੱਦਾਂ ਅਸੀਂ ਦੇਖ ਲਿਆ, ਜੇ ਬਿਲਡਿੰਗ ਅੱਧੀ ਅਨਸੇਫ ਹੈ, ਕੁਛ ਸੇਫ ਹੈ, ਤਾਂ ਅਸੀਂ ਉਹਨਾਂ ਜਿਹੜੀਆਂ ਉੱਥੇ ਬੱਚਿਆਂ ਦੀਆਂ ਕਲਾਸਾਂ ਲਗਾਈਆਂ ਨੇ, ਕਿਉਂਕਿ ਸਾਨੂੰ ਸੇਫਟੀ ਦੇ ਨਾਲ ਪੜ੍ਹਾਈ ਦੋਨੇ ਚੀਜ਼ਾਂ ਹੀ ਬੱਚੇ ਦੀਆਂ ਇੰਪੋਰਟੈਂਟ ਨੇਗੀਆਂ।
ਜੀ ਬਿਲਕੁਲ। ਬਿਲਕੁਲ।
ਅਤੇ ਮੈਨੂੰ ਮਾਣ ਹੈ ਆਪਣੇ ਟੀਚਰਾਂ 'ਤੇ, ਆਪਣੇ ਸਕੂਲਾਂ ਦੇ ਟੀਚਰਾਂ 'ਤੇ ਕਿ ਉਹ ਵੀ ਸਾਡੇ ਮੋਢੇ ਨਾਲ ਮੋਢਾ ਮਿਲਾ ਕੇ ਕੰਮ ਕਰ ਰਹੇ। ਉਹਨਾਂ ਦੇ ਮਨ ਵਿੱਚ ਵੀ ਚਾਅ ਹੈ ਕਿ ਉਹ ਵੀ ਆਪਣੇ ਬੱਚਿਆਂ ਦਾ ਟਾਈਮ ਜਿਹੜਾ ਖਰਾਬ ਨਹੀਂ ਹੋਣਾ ਦੇ ਚਾਹ ਰਹੇ। ਅਤੇ ਮੈਂ ਨਾਲ ਦੀ ਨਾਲ ਜਿਹੜੀਆਂ ਪੰਚਾਇਤਾਂ ਨੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਉਹ ਵੀ ਸਾਡੇ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਰਹੇ ਹੈ। ਅਤੇ ਸਭ ਤੋਂ ਉੱਪਰ ਸਾਡੀ ਪੰਜਾਬ ਸਰਕਾਰ, ਸਾਡੇ ਡੀ ਸੀ ਮੈਡਮ, ਸਾਰੇ ਹੀ ਇਸ ਮੁਹਿੰਮ ਵਿੱਚ, ਸਾਡੇ ਐਸ ਡੀ ਐਮ ਸਾਹਿਬ, ਹਰ ਇੱਕ ਦੇ ਸਾਡੇ ਮਾਨਯੋਗ ਸੈਕਟਰੀ ਸਾਹਿਬ, ਉਹ ਵੀ ਇਸ ਗੱਲ ਵੱਲ ਬੜੇ ਚਿੰਤਿਤ ਨੇ। ਉਹ ਵੀ ਸਾਨੂੰ ਬਾਰ-ਬਾਰ ਹੀ ਮੈਸੇਜ ਪਾਉਂਦੇ ਨੇ ਕਿ ਕੋਈ ਵੀ ਸਕੂਲ ਜੇਕਰ ਹੜ੍ਹ ਪ੍ਰਭਾਵਿਤ ਹੈ, ਸਾਡੀ ਸਰਕਾਰ ਵੀ ਉਹਨਾਂ ਲਈ ਜਿਹੜੇ ਫੰਡਸ ਹੈ ਰਿਲੀਜ਼ ਕਰ ਰਹੀ ਹੈ। ਡੀ ਸੀ ਮੈਡਮ ਦੇ ਲੈਵਲ 'ਤੇ ਵੀ ਫੰਡ ਰਿਲੀਜ਼ ਹੋ ਰਹੇ ਨੇ ਅਤੇ ਜਲਦੀ ਹੀ ਪਹੁੰਚ ਰਹੇ ਨੇ ਅਤੇ ਜਲਦੀ ਹੀ ਸਕੂਲਾਂ ਸੁਧਾਰ ਕਰਕੇ ਫਿਰ ਉਹੀ ਨੁਹਾਰ ਸਕੂਲਾਂ ਦੀ ਆ ਜਾਵੇ।
ਇੱਕ ਮੈਮ, ਸਕੂਲਾਂ ਦੇ ਵਿੱਚ ਕਈ ਵਾਰ ਤੁਹਾਡੇ ਵੀ ਸੰਪਰਕ ਆਉਂਦਾ, ਨੋਟਿਸ ਆਉਂਦਾ, ਸਕੂਲਾਂ ਦੇ ਵਿੱਚ ਕਈ ਜਗ੍ਹਾ ਤੇ ਟੀਚਰਸ ਜਿਹੜੇ ਉਹ ਘੱਟ ਨੇ, ਪਰ ਬੇਸ਼ੱਕ ਸਰਕਾਰ ਵੱਲੋਂ ਭਰਤੀ ਵੀ ਕੀਤੀ ਹੈ, ਕਹਾਂ ਵੀ ਕੀਤੀ ਹੈ, ਕਿੰਨਾ ਕੁ ਲੱਗਦਾ ਵੀ ਆਉਣ ਵਾਲੇ ਸਮੇਂ ਜਿਹੜੀ ਇਹਨਾਂ ਦੀ ਫਿਲਅਪ ਹੋ ਜੂਗੀ ਜਿਹੜੀ?
ਹਾਂ, ਪਰ ਹੁਸ਼ਿਆਰਪੁਰ ਦਾ ਸਰ ਹੁਣ ਸੱਤ ਸੌ ਤੋਂ ਉੱਪਰ ਜਿਹੜੇ ਟੀਚਰ ਭਰਤੀ ਹੋਏ ਆ ਅਤੇ ਪ੍ਰਾਇਮਰੀ ਲੈਵਲ 'ਤੇ ਤਾਂ ਸਾਡੇ ਕੋਲ ਬਹੁਤ ਸਾਰੇ ਟੀਚਰ ਆ ਗਏ ਨੇ। ਕਾਫੀ ਸਾਡਾ ਜਿਹੜਾ ਹੈਗਾ ਭਰ ਗਿਆ ਟੀਚਰ ਸਾਡੇ। ਹੋਰ ਵੀ ਹੁਣ ਨਵੀਆਂ ਭਰਤੀਆਂ ਹੋ ਰਹੀਆਂ ਨੇ, ਸਾਡੀਆਂ ਹੁਣ ਪ੍ਰਮੋਸ਼ਨਸ ਹੋ ਰਹੀਆਂ ਨੇ। ਆਉਣ ਵਾਲੇ ਟਾਈਮ ਵਿੱਚ ਮਾਸਟਰ ਕੈਡਰ ਦੀਆਂ ਵੀ ਅਤੇ ਪ੍ਰਿੰਸੀਪਲਸ ਦੀ ਵੀ ਪ੍ਰਮੋਸ਼ਨ ਹੋ ਰਹੀਆਂ ਨੇ। ਸਾਡੇ ਕੋਲ ਡਾਟਾ ਲੈ ਰਹੇ ਆ, ਸਰਕਾਰ ਪੱਬਾਂ ਭਾਰ ਹੋਈ ਹੈ, ਜਲਦੀ ਹੀ ਪ੍ਰਮੋਸ਼ਨ ਹੋਣਗੀਆਂ।
ਮੈਮ, ਜ਼ਿਲ੍ਹੇ ਦੇ ਵਿੱਚ ਕਿੰਨੇ ਕੁ ਸਮਾਰਟ ਸਕੂਲ ਨੇ ਜਿਹੜੇ ਤੁਹਾਡੇ ਰਹਿਣ ਵਾਲੇ, ਤੁਹਾਡੇ ਆਉਣ ਸਮਾਰਟ ਸਕੂਲ
ਸਰ, ਮੈਂ ਤਾਂ ਇਹੀ ਕਹੂੰਗੀ ਕਿ ਮੇਰਾ ਹਰ ਇੱਕ ਸਕੂਲ ਸਮਾਰਟ, ਹਰ ਇੱਕ ਮੇਰਾ ਟੀਚਰ ਸਮਾਰਟ ਹੈ, ਮੇਰਾ ਹਰ ਇੱਕ ਸਕੂਲ ਸਮਾਰਟ ਹੈ, ਜਿਹੜਾ ਕਿ ਇੱਕ ਵੀ ਮੌਕਾ ਨਹੀਂ ਛੱਡਦਾ, ਇੱਕ ਵੀ ਈਵੈਂਟ ਨਹੀਂ ਛੱਡਦਾ। ਉਹ ਹਰ ਵੇਲੇ ਬੱਚਿਆਂ ਦੀ ਭਲਾਈ ਲਈ, ਬੱਚਿਆਂ ਦੇ ਆਲ ਰਾਊਂਡ ਡਿਵੈਲਪਮੈਂਟ ਲਈ ਹਰ ਇੱਕ ਜਿਹੜਾ ਟੀਚਰ ਹੈ ਲੱਗਿਆ ਹੋਇਆ ਹੈ। ਵੱਖ-ਵੱਖ ਐਕਟੀਵਿਟੀਜ਼ ਵਿੱਚ ਵੀ ਜ਼ਿਲ੍ਹੇ 'ਚ ਹੋ ਰਹੀਆਂ ਨੇ। ਤੁਸੀਂ ਦੇਖ ਰਹੇ ਹੋ ਕਿ ਸਾਡਾ ਜਿਹੜਾ ਬਿਜ਼ਨਸ ਬਲਾਸਟਰ ਹੈਗਾ, ਉਹ ਮੈਂ ਕਹਿੰਦੀ ਹਾਂ ਕਿ ਇੱਕ ਬਹੁਤ ਵਧੀਆ ਉਪਰਾਲਾ ਸਾਡੀ ਸਰਕਾਰ ਦਾ ਕਿ ਜਿਹੜੇ ਬੱਚੇ ਨੌਕਰੀਆਂ ਨਹੀਂ ਪ੍ਰਾਪਤ ਕਰ ਸਕਦੇ ਜਾਂ ਕਈ ਹਾਲਾਤ ਇੱਦਾਂ ਦੇ ਹੋ ਜਾਂਦੇ ਆ ਕਿ ਬੱਚੇ ਅੱਗੇ ਨਹੀਂ ਪੜ੍ਹ ਸਕਦੇ, ਤਾਂ ਪਲੱਸ ਟੂ ਤੋਂ ਬਾਅਦ ਉਹਨਾਂ ਨੂੰ ਅਸੀਂ ਛੋਟੇ ਛੋਟੇ ਰੋਜ਼ਗਾਰਾਂ ਵਿੱਚ ਪਾਇਆ ਹੋਇਆ ਹੈ।
ਜੀ
ਬੱਚੇ, ਮੈਨੂੰ ਬੜਾ ਗਰਵ ਮਹਿਸੂਸ ਹੁੰਦਾ ਦੇਖ ਕੇ ਕਿ ਸਾਡੇ ਬੱਚੇ ਇੱਦਾਂ ਦੇ ਜਿਹੜੇ ਲੈ ਕੇ ਆ ਰਹੇ ਸਾਡੇ ਕੋਲ ਪ੍ਰੋਜੈਕਟ, ਜਿਹੜੇ ਕਿ ਅਸੀਂ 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 ਟੀਚਰ ਹੋ ਕੇ ਵੀ ਨਹੀਂ ਸੋਚ ਸਕਦੇ ਸੀ। ਸੋ ਬੱਚਿਆਂ ਵਿੱਚ ਬਹੁਤ ਪੋਟੈਂਸ਼ੀਅਲ ਹੈਗਾ, ਜੇਕਰ ਇਹਨਾਂ ਨੂੰ ਅੱਛਾ ਅਸੀਂ ਗਾਈਡ ਕਰੀਏ, ਇਹਨਾਂ ਨੂੰ ਅੱਛੀ ਇੱਕ ਸੇਧ ਦੇਈਏ, ਤੇ ਕੀ ਦਾ ਕੀ ਕਰ ਰਹੇ, ਤੇ ਉਹ ਸਾਡੀ ਸਰਕਾਰ ਕਰ ਰਹੀ ਹੈ। ਬੱਚਿਆਂ ਨੂੰ ਹਰ ਸੰਭਵ ਜਿਹੜਾ ਅਸੀਂ ਪ੍ਰਿਆਸ ਹੈ, ਹਰ ਇੱਕ ਮੌਕਾ ਦੇ ਰਹੇ ਹਾਂ ਕਿ ਉਹ ਕਿਸੇ ਨਾ ਕਿਸੇ ਫੀਲਡ ਵਿੱਚ ਜ਼ਰੂਰ ਚੁਣੇ ਜਾਣ।
ਸਕਿੱਲ ਲਈ ਜਾਂ ਕਿਸੇ ਤਰ੍ਹਾਂ ਦੀ ਨਾ, ਆਫਟਰ ਐਜੂਕੇਸ਼ਨ ਪਲੱਸ ਟੂ ਤੋਂ ਬਾਅਦ ਜਿਹੜਾ ਸਕਿੱਲ ਹੋ ਜਾਂਦਾ।
ਹਾਂਜੀ
ਇਹ ਮੈਮ, ਲਾਸਟ ਦੇ ਵਿੱਚ ਕੋਈ ਹੋਰ ਗੱਲਬਾਤ ਹੈ? ਬੇਸ਼ੱਕ ਅਸੀਂ ਇਹ ਬਰੀਫ ਕੀਤੀ ਹੈ, ਤੁਸੀਂ ਐਜੂਕੇਸ਼ਨ ਦੀ ਇੰਡਸਟਰੀ ਜਿਹੜੇ ਐਜੂਕੇਸ਼ਨ ਅਫਸਰ ਹੋ, ਕੋਈ ਹੋਰ ਸਰਕਾਰ ਵੱਲੋਂ ਇਹੋ ਜਿਹੀ ਸਹੂਲਤ, ਜਿਵੇਂ ਬੱਚੇ ਆ ਬਹੁਤ ਸਾਰੇ ਗਰੀਬ ਆ, ਪੜ੍ਹਨਾ ਚਾਹੁੰਦੇ ਆ, ਤੁਹਾਡੇ ਨੋਟਿਸ 'ਚ ਆਉਂਦਾ ਵੀ ਬੱਚਾ ਇਹ ਪੜ੍ਹ ਸਕਦਾ ਪਰ ਫੀਸ ਨਹੀਂ ਦੇ ਸਕਦਾ ਜਾਂ ਹੋਰ ਕੋਈ ਖਰਚ, ਕੋਈ ਸਰਕਾਰ ਵੱਲੋਂ ਵੀ ਤੁਹਾਡੇ ਡਿਪਾਰਟਮੈਂਟ ਵੱਲੋਂ ਹੈ ਕੋਈ ਇੱਦਾਂ ਦਾ ਪ੍ਰਾਵਧਾਨ ਜਿਹੜਾ ਉਸ ਬੱਚੇ ਨੂੰ ਕੋਈ ਸਹੂਲਤ ਦਿੱਤੀ ਜਾਵੇ ਤਾਂ ਕਿ ਉਹ ਬੱਚਾ ਪੜ੍ਹ ਸਕੇ?
ਹਾਂਜੀ, ਜੇਕਰ ਵੀਹ ਪਰਸੈਂਟ ਜਿਹੜੇ ਬੱਚੇ ਹੈਗੇ ਜਿਨ੍ਹਾਂ ਦੇ ਪੇਰੈਂਟਸ ਨਹੀਂ ਹੈਗੇ, ਉਹਨਾਂ ਨੂੰ ਫੀਸ ਜੇ ਨਹੀਂ ਦੇ ਸਕਦਾ, ਉਹਨਾਂ ਦਾ ਫੀਸ ਮਾਫ ਹੁੰਦੀ ਹੈ ਸਾਡੀ ਸਰਕਾਰ ਵੱਲੋਂ। ਹੋਰ ਵੀ ਸਾਡੇ ਜਿਹੜੇ ਟੀਚਰਸ ਹੈ, ਉਹ ਵੀ ਸਾਡੇ ਬਹੁਤ ਸਾਰੇ ਬੱਚਿਆਂ ਨੂੰ ਅਡੋਪਟ ਕਰ ਲੈਂਦੇ ਆ, ਜਿਹੜਾ ਕੋਈ ਬੱਚਾ ਨਹੀਂ ਪੜ੍ਹਨਾ ਚਾਹੁੰਦਾ। ਬਹੁਤ ਸਾਰੀਆਂ ਐਨ ਜੀ ਓ ਨੇ, ਉਹ ਵੀ ਇਸ 'ਤੇ ਕੰਮ ਕਰ ਰਹੀਆਂ ਨੇ। ਈਵਨ ਸਾਡੇ ਮਾਨਯੋਗ ਸੈਕਟਰੀ ਸਾਹਿਬ ਨੇ ਵੀ ਅਤੇ ਸਾਨੂੰ ਡੀ ਸੀ ਮੈਡਮ ਨੇ ਵੀ ਕਿਹਾ ਹੋਇਆ ਹੈਗਾ ਕਿ ਕੋਈ ਵੀ ਬੱਚਾ ਜਿਹੜਾ ਪੜ੍ਹਾਈ ਤੋਂ ਨਹੀਂ ਰਹਿਣਾ ਚਾਹੀਦਾ। ਜੇਕਰ ਤੁਹਾਡੇ ਧਿਆਨ ਵਿੱਚ ਕੋਈ ਇੱਦਾਂ ਦਾ ਬੱਚਾ ਆਉਂਦਾ ਜਿਹੜਾ ਪੜ੍ਹਨਾ ਚਾਹੁੰਦਾ ਪਰ ਫੀਸ ਨਹੀਂ ਦੇ ਸਕਦਾ, ਤਾਂ ਅਸੀਂ ਉਹਨਾਂ ਹਰ ਸੰਭਵ ਪ੍ਰਿਆਸ ਕਰਾਂਗੇ।
ਮੈਮ, ਅੱਜ ਦੇ ਦਿਨ ਗੇਮਸ ਸ਼ੁਰੂ ਹੋਈਆਂ ਜਿਹੜੀ ਅੰਡਰ ਉੱਨੀ, ਤੁਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਗੱਲ ਕਰ, ਪੜ੍ਹਾਈ ਦੇ ਨਾਲ ਨਾਲ ਖੇਡਾਂ ਪ੍ਰਤੀ ਕੋਈ ਕੀ ਦੋ ਗੱਲ ਕਹਿਣੀ ਚਾਹੋਗੇ?
ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਬੱਚਿਆਂ ਨੂੰ ਕਿ ਬੱਚਿਓ, ਜਿਹੜੀਆਂ ਗੇਮਸ ਨੇ ਤੁਹਾਨੂੰ ਡਿਸਿਪਲਨ ਸਿਖਾਉਂਦੀਆਂ ਨੇ, ਸਪੋਰਟਮੈਨਸ਼ਿਪ ਦੀ ਭਾਵਨਾ ਨਾਲ ਖੇ ਖੇਡੋ। ਹਾਰ ਜਾਂ ਜਿੱਤ ਇਹ ਸਿੱਕੇ ਦੇ ਦੋ ਪਹਿਲੂ ਨੇ, ਕਿਉਂਕਿ ਜਿੰਨੀਆਂ ਟੀਮਾਂ ਆਈਆਂ ਨੇ ਉਹਨੇ ਇੱਕ ਨੇ ਜਿੱਤਣਾ ਹੈ ਅਤੇ ਬਾਕੀ ਲਈ ਵੀ ਇੱਕ ਚੁਣੌਤੀ ਹੈਗੀ ਹੈ, ਜ਼ਿੰਦਗੀ ਇੱਕ ਚੁਣੌਤੀ ਹੈਗੀ ਆ।
ਜੀ
ਤੁਸੀਂ ਇਸ ਲੈਵਲ 'ਤੇ ਪਹੁੰਚੇ ਹੋ, ਸਟੇਟ ਲੈਵਲ 'ਤੇ ਪਹੁੰਚਣਾ ਵੀ ਆਪਣੇ ਆਪ ਵਿੱਚ ਇੱਕ ਉਪਲਬਧੀ ਹੈ, ਕਿਉਂਕਿ ਜਿਹੜੇ ਸਟੇਟ ਲੈਵਲ 'ਤੇ ਬੱਚੇ ਜਿਹੜੇ ਆਉਂਦੇ ਉਹ ਬੜੇ ਪੜਾਅ ਕਰ ਕਰਕੇ ਆਉਂਦੇ ਆ। ਪਹਿਲਾਂ ਸਕੂਲ ਲੈਵਲ ਤੋਂ ਬਲੋਕ ਲੈਵਲ 'ਤੇ ਪਹੁੰਚਦੇ ਆ, ਫਿਰ ਜ਼ੋਨ ਲੈਵਲ 'ਤੇ ਪਹੁੰਚਦੇ ਆ, ਫਿਰ ਡਿਸਟ੍ਰਿਕਟ ਲੈਵਲ 'ਤੇ ਪਹੁੰਚਦੇ ਆ, ਫਿਰ ਸਟੇਟ ਲੈਵਲ 'ਤੇ ਪਹੁੰਚਦੇ ਆ।
ਜੀ
ਤੁਸੀਂ ਆਲਰੇਡੀ ਸਾਰੇ ਜਣੇ ਜੇਤੂ ਹੈਗੇ ਹੋ, ਠੀਕ ਹੈ। ਇਸ ਕਰਕੇ ਹਾਰ ਜਿੱਤ ਨੂੰ ਨਹੀਂ ਦੇਖਣਾ, ਬਸ ਤੁਸੀਂ ਆਪਣੀ ਲਗਨ ਨਾਲ ਲੱਗੇ ਰਹੋ, ਮੰਜ਼ਿਲ ਤੁਹਾਡੀ ਜ਼ਰੂਰ ਕਦਮ ਚੁੰਮੇਗੀ। ਮੈਂ ਇੱਕ ਦੋ ਗੱਲਾਂ ਆਪਣੇ ਬੱਚਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਹਰ ਇੱਕ ਬੱਚੇ ਲਈ ਇੱਕ ਮੇਰਾ ਆਸ਼ੀਰਵਾਦ ਹੈ ਦਿਲੋਂ ਬੱਚਿਆਂ ਲਈ ਕਿ ਮੰਜ਼ਿਲ ਡਿੱਗੇ ਕਦਮਾਂ ਦੇ ਵਿੱਚ, ਐਸੀ ਹੋਵੇ ਉਸ ਦੀ ਚਾਲ, ਤੰਦਰੁਸਤ ਰਹੇ ਜਵਾਨੀਆਂ ਮਾਣੇ, ਵਤਨ ਮੇਰੇ ਦਾ ਹਰ ਇੱਕ ਬਾਲ, ਵਤਨ ਮੇਰੇ ਦਾ ਹਰ ਇੱਕ ਬਾਲ।
ਬਹੁਤ ਵਧੀਆ, ਬਹੁਤ ਵਧੀਆ। ਸੋ ਦੋਸਤੋ, ਇਹ ਸਨ ਡੀਈਓ ਮੈਡਮ ਲਲਿਤਾ ਅਰੋੜਾ ਜੀ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ ਜਿੱਥੇ ਅੱਜ ਅੰਡਰ ਉੱਨੀ ਗੇਮ ਸ਼ੁਰੂ ਹੋਈਆਂ ਉਹਨਾਂ ਬਾਰੇ ਵਿਸਤਾਰ ਨਾਲ, ਨਾਲ ਦੀ ਨਾਲ ਉਹਨਾਂ ਨੇ ਸਮਾਜ ਦੇ ਵਿੱਚ ਬਹੁਤ ਵਧੀਆ ਬੱਚਿਆਂ ਲਈ ਵੀ ਗੱਲ ਕੀਤੀ ਕਿ ਸਰਕਾਰ ਵੱਲੋਂ ਕਿਸ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ। ਲਾਸਟ ਤੇ ਉਹਨਾਂ ਦੀ ਇੱਕ ਜਿੱਤ ਹਾਰ, ਜਿਹੜਾ ਲਾਈਫ ਦੇ ਵਿੱਚ ਬੰਦੇ ਦੀ ਕਈ ਵਾਰ ਹਾਰ ਇਹੋ ਜਿਹੀ ਕਾਰਨ ਬਣ ਜਾਂਦੀ ਜਾਂ ਬੱਚਾ ਜਾਂ ਕੋਈ ਵੀ ਵਿਅਕਤੀ ਮਾਯੂਸ ਹੋ ਜਾਂਦਾ, ਪਰ ਉਹਨਾਂ ਨੇ ਬਹੁਤ ਵਧੀਆ ਪ੍ਰਭਾਵਸ਼ਾਲੀ ਢੰਗ ਨਾਲ ਸ਼ਬਦ ਕਹੇ ਕਿ ਹਾਰ ਨੂੰ ਹਾਰ ਨਹੀਂ ਮੰਨਣਾ, ਉਹ ਤੋਂ ਸਿੱਖਣਾ ਹੈ, ਸਿੱਖ ਕੇ ਹੋਰ ਅੱਗੇ ਮਿਹਨਤ ਕਰਨੀ ਆ। ਕੋਈ ਵੀ ਮੰਜ਼ਿਲ ਇਹੋ ਜਿਹੀ ਨਹੀਂ ਜੇ ਤਹੱਈਆ ਕਰ ਲਿਆ ਜਾਵੇ, ਸੋਚ ਲਿਆ ਜਾਵੇ, ਮੋਟਿਵ ਬਣਾ ਲਿਆ ਜਾਵੇ, ਤਾਂ ਉਹ ਮੰਜ਼ਿਲ ਹਾਸਲ ਕਰ ਸਕਦਾ ਹੈ। ਤੇ ਨਾਲ ਦੀ ਨਾਲ ਉਹਨਾਂ ਨੇ ਇੱਕ ਬਹੁਤ ਹੀ ਵਧੀਆ ਲਾਈਨਾਂ ਦੇ ਰੂਪ 'ਚ, ਅੰਕ ਜਿਹੜੀਆਂ ਪੰਕਤੀਆਂ ਦੇ ਰੂਪ 'ਚ ਗੱਲ ਕੀਤੀ ਹੈ, ਇੱਕ ਪੂਰਾ ਵੱਡਾ ਮੈਸੇਜ ਦਿੱਤਾ ਔਰ ਇਸ ਪ੍ਰਮਾਤਮਾ ਅਕਾਲ ਪੁਰਖ ਬੇਨਤੀ ਜੋਦਰੀ ਕੀਤੀ ਹੈ ਕਿ ਜਿਹੜਾ ਉਹਨਾਂ ਦਾ ਪੰਜਾਬ ਹੱਸਦਾ ਵਸਦਾ ਰਹੇ, ਖੁਸ਼ੀ ਨੌਜਵਾਨ ਜਿਹੜਾ ਬੱਚਾ ਕਿਸ ਤਰ੍ਹਾਂ ਨੌਜਵਾਨ ਰਹੇ। ਦਾਵਾ ਡੀਡੀ ਸਮਾਚਾਰ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ma'am, thank you, thank you very much.